ਜਿਨ੍ਹਾਂ ਦੇ ਮਨ 'ਚ ਭੁਲੇਖਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਸ਼ਾਇਦ ਕਿਤੇ ਕਮਜ਼ੋਰ ਪੈ ਗਿਆ, ਉਹਨਾਂ ਦੇ ਭੁਲੇਖੇ ਭੁਲੇਖੇ ਸਾਰਿਆਂ ਦੇ ਆਉਣ ਵਾਲੇ ਸਮੇਂ 'ਚ ਨਿਕਲ ਜਾਣਗੇ। ਵੈਸੇ ਤਾਂ ਕੁਛ ਤਾਂ ਸਾਡੇ ਜ਼ਿਲ੍ਹੇ 'ਚ ਤਾਂ ਅਸੀਂ ਕੱਢ ਹੀ ਦਿੱਤੇ, ਬਾਕੀ ਵੀ ਜਿਹੜੇ ਨੇ ਉਹਨਾਂ ਦੇ ਭੁਲੇਖੇ ਅਸੀਂ ਇਸ ਚੀਜ਼ 'ਚ ਕੱਢ ਦਾਂਗੇ। ਕੋਈ ਅਸੀਂ ਸਾਰੀ ਲੀਡਰਸ਼ਿਪ ਪੰਥਕ ਏਕਤਾ ਦੇ ਉਲਟ ਕੋਈ ਵੀ ਨਹੀਂ ਹੈ। ਸਾਰੇ ਚਾਹੁੰਦੇ ਆ ਵੀ ਪੰਥਕ ਏਕਤਾ ਹੋਣੀ ਚਾਹੀਦੀ ਹੈ, ਪੰਜਾਬ ਦੀ ਗੱਲ ਕਰਨ ਵਾਲੀ ਇੱਕ ਮਜ਼ਬੂਤ ਧਿਰ ਚਾਹੀਦੀ ਹੈ, ਪਰ ਜੋ ਵੀ ਪੰਥਕ ਏਕਤਾ ਉਹ ਅਕਾਲ ਤਖਤ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼, ਜੋ ਉਹਨਾਂ ਦਾ ਹੁਕਮਨਾਮਾ ਸੀ, ਉਹਦੀ ਰੋਸ਼ਨੀ ਦੇ ਵਿੱਚ ਜੋ ਕੁਝ ਹੋਏਗਾ ਹੋਏਗਾ। ਉਹ ਤੋਂ ਪਿੱਛੇ ਹਟ ਕੇ ਮੈਂ ਸਮਝਦਾ ਅਸੀਂ ਇਕੱਲੇ ਕੀ, ਕੋਈ ਵੀ ਸਿੱਖ ਹੈ ਜਿਹੜਾ, ਜੇ ਸਾਡੀ ਥਾਂ ਤੇ ਕੋਈ ਵੀ ਸਿੱਖ ਹੋਵੇ, ਉਹ ਜਿਹੜਾ ਹੈ ਇਸ ਗੱਲ ਤੇ ਜਿਹੜਾ ਹੈ ਪਿੱਛੇ ਨਹੀਂ ਹਟ ਸਕਦਾ। ਸੋ ਹਰ ਚੀਜ਼ ਲਈ ਜਿਹੜੀ ਲੀਡਰਸ਼ਿਪ ਤਿਆਰ ਹੈ, ਪਰ ਅਸੀਂ ਸਾਡੇ ਵਾਸਤੇ ਪੰਜਾਬ ਅਤੇ ਪੰਥ ਦੇ ਜਿਹੜੇ ਮੁੱਦੇ ਨੇ ਉਹ ਸਭ ਤੋਂ ਪਹਿਲਾਂ ਨੇ। ਅੱਜ ਦੇ ਇਕੱਠ ਨੇ ਵੀ ਜਿਹੜੇ ਵਰਕਰ ਸਾਰੇ ਆਏ, ਤੁਸੀਂ ਦੇਖਿਆ ਸਾਰੇ ਜੋਸ਼ ਵਿੱਚ ਸੀ, ਸਾਰੇ ਪੂਰੇ ਹੌਸਲੇ ਸੀ ਤੇ ਸਾਰੇ ਭਰੋਸਾ ਦਵਾ ਕੇ ਗਏ ਨੇ ਕਿ ਅਸੀਂ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਸਾਰੇ ਦਿਨ ਰਾਤ ਅਸੀਂ ਮਿਹਨਤ ਕਰਾਂਗੇ। ਤੇ ਉੱਥੇ ਫੈਸਲਾ ਹੋਇਆ ਕਿ ਪਹਿਲਾਂ ਤਾਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਅਸੀਂ ਅਪੀਲ ਕਰਾਂਗੇ, ਪਹਿਲਾਂ ਵੀ ਕੀਤੀ, ਇੱਕ ਵਾਰੀ ਹੋਰ ਕਰਾਂਗੇ। ਜੇ ਉਹਨਾਂ ਨੇ ਸਾਨੂੰ ਹਫ਼ਤੇ ਦਸ ਦਿਨ ਦੇ ਵਿੱਚ ਪੰਦਰਾਂ ਵਿੱਚ ਕੁਝ ਨਾ ਪੋਜ਼ੀਟਿਵ ਸਿੱਟਾ ਦਿੱਤਾ ਤਾਂ ਫਿਰ ਅਸੀਂ ਸੰਘਰਸ਼ ਵਿੱਢਾਂਗੇ। ਉਹ ਕਿਸ ਰੂਪ 'ਚ ਸੰਘਰਸ਼ ਕਰਨਾ ਉਹ ਅਸੀਂ ਪਾਰਟੀ ਫੈਸਲਾ ਕਰੇਗੀ, ਪਰ ਅਸੀਂ large scale mobilisation, public mobilisation ਕਰਾਂਗੇ ਵੀ ਇਹ ਲੋਕਾਂ ਦੇ ਅਧਿਕਾਰ ਦਾ ਘਾਣ ਹੋ ਰਿਹਾ। ਪੰਦਰਾਂ ਸਾਲ ਬੀਤਣ ਤੋਂ ਬਾਅਦ ਵੀ ਜਿਹੜੀ ਹੈ ਲੋਕ ਜਿਹੜੀਆਂ ਚੋਣਾਂ ਨਹੀਂ ਹੋ ਰਹੀਆਂ। ਜੇ ਹਾਈ ਹਾਈ ਜਿਹੜਾ ਹਾਈ ਕੋਰਟ ਹੈ ਜੋ ਕਹਿ ਸਕਦਾ ਵੀ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਈਆਂ ਨੂੰ ਛੇ ਸਾਲ ਹੋ ਗਏ ਵੀ ਚੋਣ ਕਰਾਓ, ਤੇ ਜਿੱਥੇ ਪੰਦਰਾਂ ਸਾਲ ਹੋ ਗਏ ਉੱਥੇ ਕੀ ਨਹੀਂ ਬਣਦੀ ਡਿਊਟੀ? ਉੱਥੇ ਕੇਸ ਚੱਲ ਰਿਹਾ, ਉਹ ਉਹ ਕੇਸ ਨੂੰ ਰੋਕ ਰੱਖਿਆ ਹੈਗਾ। ਸੋ ਇਹ ਗੱਲਾਂ ਬੜੀਆਂ ਸਵਾਲ ਨੇ। ਇਹ 'ਚ ਇਹ 'ਚ ਦੋ ਵੱਡੇ ਕਾਰਨ, ਇੱਕ ਤਾਂ ਕਿਉਂਕਿ ਸਿੱਖ ਮਿਨੋਰਿਟੀ ਹੈ, ਸਿੱਖਾਂ ਦੇ ਹੱਕਾਂ ਨੂੰ ਸਰਕਾਰ ਨੂੰ ਤਰਜੀਹ ਦੇ ਕੇ ਰਿਸਟੋਰ ਕਰਨਾ ਚਾਹੀਦਾ। ਜੇ ਉਹ ਸਿੱਖਾਂ ਦਾ ਵਿਸ਼ਵਾਸ ਜਿੱਤਣਾ ਚਾਹੁੰਦੀ ਹੈ ਕੋਈ ਵੀ ਸਰਕਾਰ, ਉਹਨਾਂ ਨੂੰ ਐਸਜੀਪੀਸੀ ਦੀ ਚੋਣ ਪਹਿਲ ਤੇ ਕਰਾਉਣੀ ਚਾਹੀਦੀ ਹੈ। ਨਾਲੇ ਤਾਂ ਪਤਾ ਚੱਲ ਜੂਗਾ ਵੀ ਜਿਹੜਾ ਪੰਜਾਬ ਦਾ ਸਿੱਖ ਹੈ ਉਹ ਕਿਹਦੇ ਨਾਲ ਖੜਾ ਹੈ। ਦੂਸਰਾ, ਜਿਹੜੀ ਨਵੀਂ ਸਿੱਖ ਲੀਡਰਸ਼ਿਪ ਹੈ, ਅੱਜ ਨੌਜਵਾਨ ਜਿਹੜੀ ਸਿੱਖ ਲੀਡਰਸ਼ਿਪ ਇਮਰਜ ਨਹੀਂ ਕਰ ਸਕ ਰਹੀ, ਤੁਸੀਂ ਦੇਖੋਗੇ ਬਹੁਤ ਘੱਟ ਨੇ, ਤੇ ਉਹਨਾਂ ਨੂੰ ਮੌਕਾ ਮਿਲੂਗਾ, ਲੀਡਰਸ਼ਿਪ ਇਮਰਜ ਹੋਊਗੀ, ਨਵੀਂ ਲੀਡਰਸ਼ਿਪ ਨਿਕਲੂਗੀ ਐਸਜੀਪੀਸੀ ਚੋਣਾਂ ਚੋਂ। ਤੇ ਅੱਜ ਲੋੜ ਹੈ ਨੌਜਵਾਨ ਸਿੱਖ ਲੀਡਰਸ਼ਿਪ ਦੀ, ਤੇ ਇਹ ਦੋ ਤਿੰਨ ਕਾਰਜ ਇਹਨਾਂ ਚੋਣਾਂ ਰਾਹੀਂ ਹੋ ਸਕਦੇ ਨੇ, ਤੇ ਜੇ ਇਹ ਕਰਾਉਣ ਤਾਂ ਉਹਦੇ ਲਈ ਅਸੀਂ ਸਾਰੇ ਰਲ ਕੇ ਲੜਾਈ ਜ਼ਰੂਰ ਲੜਾਂਗੇ। ਛੇਤੀ ਜਿਹੜਾ ਫੈਸਲਾ, ਅਸੀਂ ਕੋਈ ਫੈਸਲਾ ਇਸ ਕਰਕੇ ਨਹੀਂ ਲਿਆ ਕਿਉਂਕਿ ਜਿਹੜਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਓਨਾ ਚਿਰ ਅਸੀਂ ਕੋਈ ਸਿਆਸੀ ਫੈਸਲਾ ਨਹੀਂ ਕਰਨਾ ਚਾਹੁੰਦੇ, ਪਰ ਇਹ ਜ਼ਰੂਰ ਹੋਏਗਾ।
ਦੂਸਰੇ ਪਾਸੇ ਅੰਮ੍ਰਿਤਪਾਲ ਦੇ ਗੱਲ ਵੀ ਕਰੀਏ ਆਪਾਂ।
ਇੱਕ ਪਾਸੇ ਵੋਟ ਬੈਂਕ ਹੈ, ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਹੈ। ਤੁਸੀਂ ਕਿਹਨੂੰ ਚੁਣੋਗੇ? ਸਾਡੇ ਵਾਸਤੇ ਇੱਕ ਸਵਾਲ ਹੈ ਕਿ ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਜੋ ਹੁਕਮ ਹੈ ਉਹ ਸਾਰੀਆਂ ਗੱਲਾਂ ਨੇ, ਇੱਕ ਪਾਸੇ ਥੋੜੀ ਵੋਟ ਬੈਂਕ ਹੈ। ਸੋ ਸਾਡੇ ਵਾਸਤੇ ਵੋਟ ਬੈਂਕ ਦੂਜੇ ਨੰਬਰ ਤੇ ਆਊਗੀ, ਬੜਾ ਸਪਸ਼ਟ ਹੈ।
ਸਰ ਸਰ ਜਿਸ ਤਰ੍ਹਾਂ ਤੁਸੀਂ ਵੋਟ ਬੈਂਕ ਦੀ ਗੱਲ ਕੀਤੀ ਹੈ, ਅਕਾਲ ਤਖਤ ਸਾਹਿਬ ਤਾਂ ਉਦੋਂ ਵੀ ਅਹ, ਸਾਹਮਣੇ ਸੀਗਾ ਜਦੋਂ ਆਪਾਂ ਸਰਸਾ ਡਾ- ਡੇਰੇ ਜਾਂਦੇ ਰਹੇ ਹਾਂ, ਮਤਲਬ ਕਿ ਉਦੋਂ ਵੀ ਅਕਾਲ ਤਖਤ ਸਾਹਿਬ ਨੇ ਤਾਂ ਮਨਾ ਕੀਤਾ ਹੋਇਆ।
ਅਸੀਂ, ਮੇਰੀ ਗੱਲ ਸੁਣੋ, ਅਸੀਂ ਜਾ ਕੇ ਗਲਤੀ ਮੰਨੀ ਹੈ ਨਾ, ਪੇਸ਼ ਆ ਹੋਏ ਨਾ, ਉਹਦੀ ਪੇਸ਼ ਹੋ ਗਏ ਸੀ। ਅਸੀਂ ਇਹਨਾਂ ਵਾਂਗੂ ਨਹੀਂ ਵੀ ਜਿਹੜੇ ਅਕਾਲ ਤਖਤ ਸਾਹਿਬ ਨੇ ਬੁਲਾਇਆ ਫਿਰ ਪੇਸ਼ ਹੋਏ। ਅਸੀਂ ਉਸ ਤੋਂ ਬਾਅਦ ਕੋਈ ਹੋਈ ਹੋਵੇ ਗਲਤੀ ਤਾਂ ਦੱਸੋ। ਦੇਖੋ, ਗਲਤੀਆਂ ਨੂੰ ਮੰਨਣਾ ਤੇ ਉਹਨੂੰ ਸਵੀਕਾਰ ਕਰਕੇ ਸਜ਼ਾ ਲੈਣੀ ਅੱਜ ਕੱਲ੍ਹ, ਮਤਲਬ ਹੁਣ ਉਹ ਤਾਂ ਉਹੀ ਗੱਲਾਂ ਨੂੰ ਜਿਹੜੇ ਇਹਨਾਂ ਕੋਲ ਹੋਰ ਕੋਈ ਮੁੱਦਾ ਨਹੀਂ ਹੈਗਾ। ਤੇ ਫਿਰ ਇਹ ਭੇਜਣ ਜਾਣ ਨੂੰ ਕਿਹਨੇ ਕਿਹਾ ਸੀ, ਇਹ ਵੀ ਤਾਂ ਤੁਸੀਂ ਪੁੱਛੋ ਵੀ ਕਿਹਾ ਕਿਹਨੇ ਸੀ ਵੀ ਜਾਓ ਉੱਥੇ।
ਸਰ, ਉੱਥੇ ਵੋਟ ਬੈਂਕ ਦਾ ਕਿਹੜੇ ਕਿਹੜੇ ਹ- ਇਲਾਕੇ ਨੂੰ ਜ਼ਿਆਦਾ ਫਾਇਦਾ ਹੋਣਾ ਸੀ? ਸਵਾਲ ਇਹ ਵੀ ਅ, ਪੈਦਾ ਹੁੰਦਾ ਨਾ, ਵੋਟ ਬੈਂਕ ਜ਼ਿਆਦਾ ਲੁਧਿਆਣਾ
ਯਾਰ ਗੱਲ ਸਮਝ ਲਓ ਕੋਈ, ਮੈਂ ਕਹਣਾ, ਮੇਰੀ ਗੱਲ ਸੁਣੋ, ਗੱਲ ਗੱਲ ਇਸ ਦੀ ਹੈ, ਅੱਜ ਅਕਾਲ ਤਖਤ ਸਾਹਿਬ ਤੇ ਉਸ ਤੋਂ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਜੇ ਉਸ ਤੋਂ ਬਾਅਦ ਅਸੀਂ ਕੀਤਾ ਫਿਰ ਦੱਸੋ।
ਸਰ, ਜਾਣ ਲਈ ਕਿਹਨੇ
ਅਕਾਲ ਤਖਤ ਸਾਹਿਬ ਦੀ ਫਸੀਲ ਤੇ ਅਸੀਂ ਖੜੇ ਹੋ ਕੇ ਜਦ ਸਾਨੂੰ ਕਿਹਾ ਸੀ, ਸਾਰੀ ਗੱਲ ਸੁਣੀ, ਮੰਨੀ, ਸਜ਼ਾ ਮੰਨੀ, ਉਸ ਤੋਂ ਬਾਅਦ ਗਏ ਆ। ਕੋਈ ਕੋਈ ਵੀ ਦੱਸ ਦਿਓ।
ਸਰ ਸਰ
ਸਰ, ਇੱਥੇ ਸਵਾਲ ਇਹ ਵੀ ਖੜਾ
ਜਾਣ ਲਈ ਕਿਹਨੇ ਕਿਹਾ ਸੀ?
ਸਰ ਸਰ ਜਾਣ ਲਈ ਕਿਹਨੇ ਕਿਹਾ ਸੀ?
ਹੁੰਦਾ ਹੈ ਵੀ ਸਾਰੇ ਬੰਦੇ ਸਾਰੇ ਬਾਗੇ ਜੀ ਅਕਾਲ ਤਖਤ ਸਾਹਿਬ ਦੇ, ਉਸ ਤੋਂ ਬਾਅਦ ਫੇਰ ਇਕੱਠੇ ਨਹੀਂ ਰਹਿ ਸਕੇ, ਇਹ ਵੀ ਸਵਾਲ ਹੈ ਇੱਕ, ਕਿਉਂਕਿ ਸਾਰੇ ਮਾਫੀ ਮੰਗਿਆ ਹੈ, ਫੇਰ ਵੀ ਨਹੀਂ ਇਕੱਠੇ ਹੋਏ।
ਮੈਂ ਤੁਹਾਨੂੰ, ਅੱਛਾ ਗੱਲ ਨਹੀਂ, ਗੱਲ ਸਮਝੋ, ਅਕਾਲ ਤਖਤ ਸਾਹਿਬ ਦੇ ਮਾਫੀ ਇਕੱਠੇ ਹੋਣ ਦੀ ਉਹਨਾਂ ਨੇ ਕੀ ਕਿਹਾ ਸੀ, ਹੁਕਮ ਕੀ ਸੀਗਾ ਅਕਾਲ ਤਖਤ ਸਾਹਿਬ ਦਾ? ਵੀ ਕਮੇਟੀ ਭਰਤੀ ਕਰੇ, ਇਕੱਠੇ ਹੋ ਕੇ ਭਰਤੀ ਕਰੋ। ਅਸੀਂ ਤਾਂ ਕਮੇਟੀ ਦੀ ਮੰਨੀ, ਜਿਨ੍ਹਾਂ ਨੇ ਨਹੀਂ ਮੰਨੀ ਉਹਨਾਂ ਨੂੰ ਸਵਾਲ ਕਰੋ। ਤੁਸੀਂ ਸਾਨੂੰ ਪੁੱਛ ਰਹੇ ਹੋ, ਸਾਨੂੰ ਪੁੱਛ ਰਹੇ ਹੋ, ਉਲਟਾ ਸਮਾਂ ਤੁਹਾਨੂੰ ਸਵਾਲ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਅਸੀਂ ਤਾਂ ਬਿਨ ਬਿਨ ਲਾਗੂ ਕੀਤਾ ਅਕਾਲ ਤਖਤ ਸਾਹਿਬ ਦੇ ਹੁਕਮ ਜੋ ਸੀਗਾ।
ਜਾਣ ਲਈ ਕਿਹਨੇ ਕਿਹਾ ਸੀ ਸਰ ਫਿਰ? ਸਰ ਸਰ ਤੁਸੀਂ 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 ਜ਼ਿਕਰ ਸਰ ਤੁਸੀਂ ਜ਼ਿਕਰ
ਅਸੀਂ ਤਾਂ ਇੱਥੋਂ ਤੱਕ ਕਿ ਵੀ ਉਹ ਸੀਗਾ ਵੀ ਤੁਸੀਂ ਜਿਹੜਾ ਹੈ ਬੂਟੇ ਲਾਓ, ਅਸੀਂ ਤਾਂ ਉਹ ਵੀ ਲਾਏ ਨੇ। ਇੰਨੇ ਤੱਕ ਅਸੀਂ ਇੰਨੀ ਬਰੀਕੀ ਤੱਕ ਅਕਾਲ ਤਖਤ ਸਾਹਿਬ ਦੇ ਹੁਕਮ ਦਾ ਜਿਹੜਾ ਪਾਲਣਾ ਕੀਤੀ ਹੈ।
ਸਰ, ਤੁਸੀਂ ਜ਼ਿਕਰ ਕਰਿਆ ਕਿ ਅਹ, ਜਦੋਂ ਤੁਸੀਂ ਮਾਫੀ ਮੰਗੀ ਆਪਾਂ ਡੇਰਾ ਸਰਸਾ ਗਏ, ਪਰ ਜਦੋਂ ਤੁਸੀਂ ਜ਼ਿਕਰ ਕਰਿਆ ਕਿ ਭੇਜਿਆ ਕਿਹਨੇ ਸੀ, ਕੀ ਪਹਿਲਾਂ ਪਾਰਟੀ ਵੱਲੋਂ ਹੁਕਮ ਸੀ ਕਿ ਉੱਥੇ ਇੱਕ ਵੋਟ ਬੈਂਕ ਗਏ?
ਸਾਰੇ ਪਾਰਟੀ ਨੇ ਸਾਰਿਆਂ ਨੂੰ ਇਕੱਠ ਕਰਕੇ ਉੱਥੇ ਸਾਰੀ ਲੀਡਰਸ਼ਿਪ ਹਾਜ਼ਰ ਹੋਈ ਸਾਰੇ ਜ਼ਿਲ੍ਹਿਆਂ 'ਚ, ਸਾਰਿਆਂ ਨੂੰ ਪਤਾ ਹੈਗਾ, ਕਿਹਨੂੰ ਨਹੀਂ ਪਤਾ। ਪਰ ਜਿਹੜੀ ਹੈ ਅਸੀਂ ਤਾਂ ਫੇਰ ਵੀ ਉਹ ਗਲਤੀ ਨੂੰ ਮਹਿਸੂਸ ਕੀਤਾ ਤੇ ਗਲਤੀ ਮੰਨੀ।
ਵੇਖ ਕਿੱਦਾਂ ਜਾਂਦੇ ਜੀ ਸਰਸਾ ਦੇ ਵੋਟ।
ਯਾਰ ਜਦ ਅਸੀਂ ਗਏ ਹੋਏ ਤਾਂ ਸੱਤ ਸਾਲ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਕੋਈ ਸਵਾਲ ਨਹੀਂ ਖੜਨਾ ਖੜਾ ਕਰਨਾ ਚਾਹੁੰਦਾ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ, ਚਾਹੇ ਕੋਈ ਵੀ ਉੱਥੇ ਜਿਹਦੇ ਕੋਲ ਜ਼ਿੰਮੇਵਾਰੀ ਹੈ, ਸਾਡੀ ਨਹੀਂ ਬਣਦੀ ਵੀ ਅਸੀਂ ਉਹਨਾਂ ਦੇ ਸਵਾਲ ਖੜੇ ਕਰੀਏ। ਪਰ ਲੋਕ ਸਾਰੇ ਜਾਣਦੇ ਆ, ਲੋਕਾਂ ਨੂੰ ਪਤਾ ਹੈ, ਤਾਂ ਹੀ ਤਾਂ ਲੋਕਾਂ ਦੀ ਨਿਰਾਸ਼ਤਾ ਹੈ, ਤਾਂ ਹੀ ਜਿਹੜਾ ਹੈ ਅਕਾਲੀ ਦਲ ਕਮਜ਼ੋਰ ਹੋਇਆ ਇੱਕ ਸੰਸਥਾ ਨੂੰ ਵਰਤਣ ਦੇ ਕਾਰਨ। ਸੋ ਇਹਨਾਂ ਨੂੰ ਅੱਜ ਵੀ ਗੁਰੇਜ਼ ਕਰਨਾ ਚਾਹੀਦਾ, ਆਪ ਨੂੰ ਬਾਜ਼ ਆਉਣਾ ਚਾਹੀਦਾ, ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲੇ ਹੋਣੇ ਚਾਹੀਦੇ ਨੇ, ਕੋਈ ਕਿਸੇ ਉੱਤੇ ਕੋਈ ਫੈਸਲੇ ਥੋਪੇ ਨਹੀਂ ਜਾਣੇ ਚਾਹੀਦੇ। ਤੇ ਜਿਹੜੇ ਨੇ ਲੋਕ ਅੱਜ ਵੀ ਕੋਈ ਵੀ ਸਿੱਖ ਹੈ ਜਿਹੜਾ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਪਰੇ ਨਹੀਂ ਜਾ ਸਕਦਾ। ਲੋਕਾਂ ਦਾ ਵਿਸ਼ਵਾਸ ਹੈ, ਪਰ ਲੋਕਾਂ ਦਾ ਪ੍ਰਬੰਧ ਜੋ ਹੈ ਐਸ ਜੀ ਪੀ ਸੀ ਦਾ ਜਾਂ ਜਿਸ ਤਰੀਕੇ ਦੇ ਨਾਲ ਜਥੇਦਾਰ ਲਾਏ ਜਾਂਦੇ ਨੇ ਲਾਏ ਜਾਂਦੇ ਨੇ, ਉਸ ਉਸ ਉਹ ਚੀਜ਼ਾਂ ਤੇ ਅੱਜ ਵੀ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਲੋਕਾਂ 'ਚ ਅੱਜ ਵੀ ਉਸ ਚੀਜ਼ ਪ੍ਰਤੀ ਨਿਰਾਸ਼ਤਾ ਹੈ, ਇਸ 'ਚ ਕੋਈ ਦੋ ਰਾਏ ਨਹੀਂ। ਐਸ ਜੀ ਪੀ ਸੀ ਤੇ ਲੋਕਾਂ ਦਾ ਕੋਈ ਵਿਸ਼ਵਾਸ ਨਹੀਂ ਰਿਹਾ, ਜਿਹੜੇ ਪ੍ਰਬੰਧ ਐਸ ਜੀ ਪੀ ਸੀ ਦਾ ਉਹ ਤੇ ਵਿਸ਼ਵਾਸ ਨਹੀਂ ਰਿਹਾ। ਪਰ ਅਕਾਲ ਤਖਤ ਜੋ ਸੰਸਥਾ ਹੈ, ਜੋ ਇੱਕ ਸਥਾਨ ਹੈ, ਜੋ ਇੱਕ ਸਾਡੇ ਵਾਸਤੇ ਮੈਂ ਸਮਝਦਾ ਸਰਵਉੱਚ ਹੈ, ਉਹਦੇ ਉਸ ਪ੍ਰਤੀ ਬੰਦਾ ਕੋਈ ਉੱਥੇ ਬੈਠੇ ਉਹ ਉਹ ਮੈਂ ਨਹੀਂ ਰੱਖਦਾ। ਉਸ ਪ੍ਰਤੀ ਅੱਜ ਵੀ ਇੱਕ ਲੋਕਾਂ ਦਾ ਵਿਸ਼ਵਾਸ, ਲੋਕਾਂ ਦੀ ਸ਼ਰਧਾ ਉਹ ਸਿੱਖਾਂ ਦੀ ਹਮੇਸ਼ਾ ਬਣੀ ਰਹੀ।
ਸਰ, ਜੇ ਸਾਫ਼ ਸ਼ਬਦਾਂ 'ਚ ਕਿਹਾ ਜਾਵੇ ਤਾਂ ਕੋਈ ਮੌਕਾ ਇਹੋ ਜਿਹਾ ਆ ਸਕਦਾ ਹੈ ਸਤਾਈ ਤੋਂ ਪਹਿਲਾਂ ਪਹਿਲਾਂ ਕਿ ਸਾਰਾ ਅਕਾਲੀ ਦਲ ਇੱਕ ਮੰਚ ਤੇ ਇਕੱਠਾ ਹੋ ਸਕਦਾ?
ਦੇਖੋ, ਗੱਲ ਇਹ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅਸੀਂ ਤਾਂ ਹਮੇਸ਼ਾ ਇਸ ਗੱਲ ਦੇ ਹਾਮੀ ਰਹੇ ਹਾਂ, ਜਿਹੜੀ ਅਕਾਲ ਤਖਤ ਸਾਹਿਬ ਦਾ ਫੈਸਲਾ ਸੀ ਉਹ ਵੀ ਅਕਾਲ ਅਕਾਲੀ ਦਲ ਨੂੰ ਇਕੱਠੇ ਕਰਨ ਵਾਸਤੇ ਸੀ। ਅਸੀਂ ਤਾਂ ਤਾਂ ਹੀ ਮੰਨਿਆ ਨਾ। ਉਹ ਉਹ 'ਚ ਬੜਾ ਸਪਸ਼ਟ ਸੀ ਵੀ ਅਕਾਲੀ ਦਲ ਇਕੱਠਾ ਹੋਣਾ ਚਾਹੀਦਾ, ਸੱਤ ਮੈਂਬਰੀ ਕਮੇਟੀ ਭਰਤੀ ਕਰੇ। ਸੋ ਅਸੀਂ ਤਾਂ ਉਦੋਂ ਵੀ ਮੰਨਿਆ ਉਹ ਇਕੱਠੇ ਕਰਨ ਦਾ। ਜਿਨ੍ਹਾਂ ਨੇ ਨਹੀਂ ਮੰਨਿਆ ਉਹਨਾਂ ਤੋਂ ਪੁੱਛੋ। ਅਸੀਂ ਤਾਂ ਕਦੇ ਵੀ ਏਕਤਾ ਦੀ ਗੱਲ ਤੋਂ ਪਿੱਛੇ ਨਹੀਂ ਹਟੇ। ਪਰ ਜੇ ਅਸੀਂ ਕਹੀਏ ਵੀ ਅਸੀਂ ਉਹ ਹੁਕਮਨਾਮੇ ਨੂੰ ਛੱਡ ਕੇ ਏਕਤਾ ਕਰ ਲਈ ਹੈ, ਉਹ ਤੋਂ ਪਿੱਛੇ ਹਟ ਜਾਈਏ, ਤਾਂ ਕੱਲ੍ਹ ਨੂੰ ਲੋਕ ਸਾਨੂੰ ਵੀ ਸਵਾਲ ਕਰਨਗੇ ਕਿ ਤੁਸੀਂ ਉਸ ਦਿਨ ਫਸੀਲ ਦੇ ਸਾਹਮਣੇ ਖੜ੍ਹ ਕੇ ਸਾਰੀ ਗੱਲ ਮੰਨੀ, ਤੁਸੀਂ ਹੁਕਮਨਾਮੇ ਨੂੰ ਤੁਸੀਂ ਕਹਿੰਦੇ ਵੀ ਅਸੀਂ ਮੰਨਿਆ, ਤੇ ਅੱਜ ਆਹ ਕੀ ਤੁਸੀਂ ਕਰ ਰਹੇ ਹੋ?
ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿਸੇ ਉਹ ਉਧਰੋਂ ਅਕਾਲੀ ਦਲ ਵੱਲੋਂ ਕਿਸੇ ਲੀਡਰ ਵੱਲੋਂ ਤੁਹਾਡੇ ਨਾਲ
ਮੈਨੂੰ ਤਾਂ ਇਹਦਾ ਤਾਂ ਨਹੀਂ ਪਤਾ, ਹੁਣ ਤਾਂ ਇੰਡੀਵਿਜੂਅਲ ਬੰਦਾ ਦੱਸ ਸਕਦਾ, ਮੇਰੇ ਨਾਲ ਕੋਈ ਸੰਪਰਕ ਨਹੀਂ ਹੋਇਆ।
ਨਹੀਂ, ਤੁਹਾਡੇ ਪਾਰਟੀ ਨਾਲ, ਤੁਹਾਡੇ ਨਾਲ?
ਤੇ ਯਾਰ ਮੈਂ ਹੁਣ ਉਹਦਾ ਮੈਂ ਨਹੀਂ ਜਵਾਬ ਦੇ ਸਕਦਾ, ਜਿਹੜਾ ਆਪਦਾ ਇੰਡੀਵਿਜੂਅਲ ਬੰਦਾ ਦੇ ਸਕਦਾ ਵੀ ਕਿਹਦਾ ਸੰਪਰਕ ਹੋਇਆ ਨਹੀਂ ਹੋਇਆ।
ਕਿਉਂਕਿ
ਸੋ ਮੇਰੇ ਨਾਲ ਕੋਈ ਸੰਪਰਕ ਨਹੀਂ ਹੈ।
ਕਿਉਂਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਦੀ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਦੀ ਗੱਲ ਹੋ ਰਹੀ ਹੈ, ਤੁਸੀਂ ਕਹਿ ਰਹੇ ਹੋ ਕਿ ਸੁਭਾਵਿਕ ਤੌਰ ਤੇ ਗੱਲ ਹੋਈ ਹੈ, ਆਮ ਤੌਰ
ਨਹੀਂ ਢਿੱਲੋਂ ਸਾਹਿਬ, ਜੇ ਅਗਰ ਉਹ ਮਤਲਬ ਜਦ।
ਕੋਈ ਉਹਨਾਂ ਨੇ ਅਸਤੀਫਾ ਦੇਣ ਦੀ ਗੱਲ ਹੀ ਨਹੀਂ ਕੀਤੀ।
ਚਰਚਾ ਚੱਲ ਰਹੀ ਹੈ ਕਿ ਸੁਭਾਅ
ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਤੁਸੀਂ ਕਹੋਗੇ ਮੈਂ ਸੇਵਾ ਕਰੂੰਗਾ, ਜੇ ਤੁਸੀਂ ਕੱਲ੍ਹ ਨੂੰ ਕਹੋਗੇ ਵੀ ਭਾਈ ਪਿੱਛੇ ਜੇ ਮੈਂ ਤਿਆਰ ਹਾਂ, ਇੰਨੀ ਗੱਲ ਕਹੀ ਆ ਉਹਨਾਂ ਨੇ, ਅਸਤੀਫਾ ਤਾਂ ਦਿੱਤਾ ਹੀ ਨਹੀਂ। ਬਿਲਕੁਲ ਗਲਤ ਗੱਲ ਹੈ।
ਨਹੀਂ ਸਰ, ਉਹੀ ਗੱਲ ਹੈ ਕਿ ਅਗਰ ਇੰਨੇ ਚਿਰਾਂ ਬਾਅਦ ਉਹ ਦੁਬਾਰਾ ਸੁਭਾਵਿਕ ਗੱਲ ਵੀ ਕਿਸੇ ਉਹ ਮੁੱਦੇ ਦੇ ਉੱਪਰ ਕਿਉਂ ਉਹਨਾਂ ਨੇ ਕੀਤੀ ਗਈ ਹੈ, ਤੁਸੀਂ ਕਹਿ ਕੇ ਗੱਲ
ਨਹੀਂ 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 ਉਹ ਗੱਲ ਕਰਦੇ ਕਰਦੇ ਉਹਨਾਂ ਨੇ ਕੋਈ ਮੁੱਦੇ ਤੇ ਕੋਈ ਸੀ ਮੁੱਦੇ ਦੀ ਗੱਲ ਨਹੀਂ ਸੀ, ਉਹਨਾਂ ਨੇ ਤੇ ਆਪਦੀ ਗੱਲ ਹੋਰ ਪੰਜਾਹ ਗੱਲਾਂ ਹੋਈਆਂ, ਉਹ ਗੱਲਾਂ ਕਰਦੇ ਕਰਦੇ ਇਹ ਗੱਲ ਕਹਿ ਗਏ ਵੀ ਮੈਂ ਤਾਂ ਪੰਥ ਦੀ ਸੇਵਾਦਾਰੀ ਮੈਨੂੰ ਤੇ ਮੈਂ ਸੇਵਾਦਾਰੀ ਕਰ ਰਿਹਾ, ਮੇਰੇ ਉਸ ਤੋਂ ਵੱਧ ਕੁਛ ਨਹੀਂ, ਮੈਨੂੰ ਕੋਈ ਲਾਲਚ ਨਹੀਂ, ਮੈਨੂੰ ਕੋਈ ਲੋਭ ਨਹੀਂ। ਇਸ ਇਸ ਸੰਦਰਭ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਨੂੰ ਕਿਸੇ ਚੀਜ਼ ਦਾ, ਮੈਨੂੰ ਨਾ ਕੁਰਸੀ ਦਾ, ਨਾ ਕਿਸੇ ਚੀਜ਼ ਦਾ, ਪ੍ਰਧਾਨਗੀ ਦਾ ਮੈਨੂੰ ਕੋਈ ਲਾਲਚ ਨਹੀਂ ਹੈ। ਇਸ ਸੰਦਰਭ ਵਿੱਚ ਉਹਨਾਂ ਨੇ ਗੱਲ ਕਹੀ ਹੈ, ਉਹਨੂੰ ਤੋੜ ਮਰੋੜ ਕੇ ਹੋਰ ਰੂਪ 'ਚ ਪੇਸ਼ ਕਰਤਾ।
ਜੇਕਰ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਅਸਤੀਫੇ ਦੀਆਂ ਜਿਹੜੀਆਂ ਚਰਚਾਵਾਂ ਨੇ, ਉਹ ਹਵਾ ਵਿੱਚ ਨੇ। ਮੀਡੀਆ ਪ੍ਰੋਜੈਕਸ਼ਨ ਆ ਜਾਂ ਕਿਸੇ ਸਾਜ਼ਿਸ਼ ਦੇ ਤਹਿਤ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਇਹਨਾਂ ਅਫਵਾਹਾਂ ਵਿੱਚ, ਚਰਚਾਵਾਂ ਵਿੱਚ ਕੋਈ ਸੱਚਾਈ ਨਹੀਂ।
ਤੇ ਅਗਲੇ ਪਾਰਟੀ ਦਾ ਕੀ ਏਜੰਡਾ ਜੀ? ਅਗਲੇ ਕੀ ਕਿਸ ਤਰੀਕੇ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਯਤਨ ਕੀਤਾ ਜਾ ਰਿਹਾ ਕਿ ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਜਿਹੜੀਆਂ ਵੀ ਧਿਰਾਂ ਨੇ ਉਹਨਾਂ ਨੂੰ ਇਕਜੁੱਟ ਕੀਤਾ ਜਾਵੇ। ਔਰ ਅੱਜ ਪੰਜਾਬ ਜਿਵੇਂ ਬਰਬਾਦ ਹੋਇਆ, ਤਬਾਹ ਹੋਇਆ, ਜਾਂ ਇਹ ਕਹਿ ਲਓ ਪੰਜਾਬ ਨੂੰ ਜਿਸ ਤਰ੍ਹਾਂ ਪੰਜਾਬ ਦੇ ਅਧਿਕਾਰ ਖੇਤਰ ਖੋਹੇ ਜਾ ਰਹੇ ਨੇ, ਪੰਜਾਬ ਦੇ ਹੱਕ ਖੋਹੇ ਜਾ ਰਹੇ ਨੇ, ਔਰ ਪੰਜਾਬ ਨੂੰ ਇੱਕ ਬਹੁਤ ਹੀ ਘਸਿਆਰਾ ਬਣਾ ਕੇ ਆਰਥਿਕ ਪੱਖੋਂ ਬਹੁਤ ਛੋਟਾ ਬਣਾਇਆ ਜਾ ਰਿਹਾ, ਉਹਨੂੰ ਮੈਂ ਸਮਝਦਾ ਸੰਭਾਲਣ ਲਈ, ਉਹਦੇ ਲਈ, ਉਹਦੇ ਹੱਕਾਂ ਲਈ ਲੜਨ ਲਈ ਇੱਕ ਬਹੁਤ ਸ਼ਕਤੀਸ਼ਾਲੀ ਪੰਜਾਬੀਆਂ ਦੀ ਆਵਾਜ਼ ਦੀ ਜ਼ਰੂਰਤ ਆ, ਜਿਹੜੀ ਕੇਵਲ ਤੇ ਕੇਵਲ ਪੰਜਾਬ ਦਾ ਦਰਦ ਸਮਝੇ, ਪੰਜਾਬ ਦੀ ਪੀੜਾ ਸਮਝੇ। ਔਰ ਅੱਜ ਦੇ ਜਿਹੜੇ ਹੁਕਮਰਾਨ ਨੇ ਉਹਨਾਂ ਨੂੰ ਨਾ ਪੰਜਾਬ ਦਾ ਦਰਦ ਆ, ਨਾ ਪੰਜਾਬ ਦੀ ਪੀੜਾ ਦਾ ਅਹਿਸਾਸ ਆ, ਉਹ ਦਿੱਲੀ ਦੇ ਇਸ਼ਾਰੇ ਤੇ ਪੰਜਾਬ ਨੂੰ ਲੁੱਟਣ ਲੱਗੇ ਹੋਏ ਨੇ। ਸ਼ਹੀਦਾਂ ਦੇ ਇਸ ਮਹਾਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਤੇ ਅਸੀਂ ਧੰਨ ਧੰਨ ਮਾਤਾ ਗੁਜਰੀ ਜੀ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਮਹਾਨ ਸ਼ਹਾਦਤਾਂ ਨੂੰ ਸਤਿਕਾਰ ਭੇਟ ਕਰਨ ਲਈ ਹਰ ਸਾਲ ਦੀ ਤਰ੍ਹਾਂ ਇਸ ਮਹਾਨ ਪਵਿੱਤਰ ਸਥਾਨ ਤੇ ਆਏ ਆ। ਔਰ ਮੈਂ ਸਮਝਦਾ ਕਿ ਇਹ ਲਾਸਾਨੀ ਕੁਰਬਾਨੀ ਜਿਹੜੀ ਹੈ ਇਹਨਾਂ ਮਹਾਨ ਸਾਹਿਬਜ਼ਾਦਿਆਂ ਦੀ, ਉਹ ਦੇਸ਼ ਔਰ ਦੁਨੀਆ ਦੇ ਵਿੱਚ ਇੱਕ ਨਿਵੇਕਲੀ ਆ। ਛੋਟੀਆਂ ਜਿੰਦਾਂ ਵੱਡੇ ਸਾਕੇ ਜਿਹੜਾ ਹੈ, ਮਤਲਬ ਬਹੁਤ ਵੱਡਾ ਇਤਿਹਾਸ ਆ ਇਸ ਮਹਾਨ ਪਵਿੱਤਰ ਸਥਾਨ ਦਾ, ਜਿੱਥੋਂ ਸਾਨੂੰ ਧਰਮ ਲਈ, ਹੱਕ ਲਈ, ਸੱਚ ਲਈ, ਇਨਸਾਫ ਲਈ ਜੂਝਣ ਦੀ ਪ੍ਰੇਰਨਾ ਮਿਲਦੀ ਆ। ਔਰ ਅਸੀਂ ਇਹ ਪ੍ਰੇਰਨਾ ਲੈ ਕੇ ਇਸ ਸਥਾਨ ਤੋਂ ਲੋਕ ਹੱਕਾਂ ਲਈ, ਸੱਚ ਲਈ, ਧਰਮ ਲਈ ਲੜਨ ਦੀ ਜਾਂਚ ਸਿੱਖ ਕੇ ਜਾਂਦੇ ਹਾਂ।
ਪ੍ਰਧਾਨ, ਚਰਚਾ ਚੱਲ ਰਹੀ ਹੈ ਕੀ ਇਹ?
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਅਸਤੀਫੇ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਹਵਾ ਵਿੱਚ ਨੇ, ਮੀਡੀਆ ਪ੍ਰੋਜੈਕਸ਼ਨ ਆ ਜਾਂ ਕਿਸੇ ਸਾਜ਼ਿਸ਼ ਦੇ ਤਹਿਤ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਇਹਨਾਂ ਅਫਵਾਹਾਂ ਵਿੱਚ, ਚਰਚਾਵਾਂ ਵਿੱਚ ਕੋਈ ਸੱਚਾਈ ਨਹੀਂ।
ਤੇ ਅਗਲੇ ਪਾਰਟੀ ਦਾ ਕੀ ਏਜੰਡਾ ਜੀ, ਅਗਲੇ ਕੀ ਕਿਸ ਤਰੀਕੇ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਯਤਨ ਕੀਤਾ ਜਾ ਰਿਹਾ ਕਿ ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਜਿਹੜੀਆਂ ਵੀ ਧਿਰਾਂ ਨੇ ਉਹਨਾਂ ਨੂੰ ਇਕਜੁੱਟ ਕੀਤਾ ਜਾਵੇ। ਔਰ ਅੱਜ ਪੰਜਾਬ ਜਿਵੇਂ ਬਰਬਾਦ ਹੋਇਆ, ਤਬਾਹ ਹੋਇਆ, ਜਾਂ ਇਹ ਕਹਿ ਲਓ ਪੰਜਾਬ ਨੂੰ ਜਿਸ ਤਰ੍ਹਾਂ ਪੰਜਾਬ ਦੇ ਅਧਿਕਾਰ ਖੇਤਰ ਖੋਹੇ ਜਾ ਰਹੇ ਨੇ, ਪੰਜਾਬ ਦੇ ਹੱਕ ਖੋਹੇ ਜਾ ਰਹੇ ਨੇ, ਔਰ ਪੰਜਾਬ ਨੂੰ ਇੱਕ ਬਹੁਤ ਹੀ ਘਸਿਆਰਾ ਬਣਾ ਕੇ ਆਰਥਿਕ ਪੱਖੋਂ ਬਹੁਤ ਛੋਟਾ ਬਣਾਇਆ ਜਾ ਰਿਹਾ, ਉਹਨੂੰ ਮੈਂ ਸਮਝਦਾ ਸੰਭਾਲਣ ਲਈ, ਉਹਦੇ ਲਈ, ਉਹਦੇ ਹੱਕਾਂ ਲਈ ਲੜਨ ਲਈ ਇੱਕ ਬਹੁਤ ਸ਼ਕਤੀਸ਼ਾਲੀ ਪੰਜਾਬੀਆਂ ਦੀ ਆਵਾਜ਼ ਦੀ ਜ਼ਰੂਰਤ ਆ, ਜਿਹੜੀ ਕੇਵਲ ਤੇ ਕੇਵਲ ਪੰਜਾਬ ਦਾ ਦਰਦ ਸਮਝੇ, ਪੰਜਾਬ ਦੀ ਪੀੜਾ ਸਮਝੇ। ਔਰ ਅੱਜ ਦੇ ਜਿਹੜੇ ਹੁਕਮਰਾਨ ਨੇ ਉਹਨਾਂ ਨੂੰ ਨਾ ਪੰਜਾਬ ਦਾ ਦਰਦ ਆ, ਨਾ ਪੰਜਾਬ ਦੀ ਪੀੜਾ ਦਾ ਅਹਿਸਾਸ ਆ, ਉਹ ਦਿੱਲੀ ਦੇ ਇਸ਼ਾਰੇ ਤੇ ਪੰਜਾਬ ਨੂੰ ਲੁੱਟਣ ਲੱਗੇ ਹੋਏ ਨੇ।
ਬਹੁਤ ਸਾਰੇ ਪੰਜਾਬ ਦੇ ਮੁੱਖ ਮੰਤਰੀ ਆਏ ਜਿਹੜੇ ਹਮੇਸ਼ਾ ਕਹਿੰਦੇ ਰਹੇ ਕਿ ਅਸੀਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦੇ ਦਾਂਗੇ, ਅਨੰਦਪੁਰ ਸਾਹਿਬ ਨੂੰ ਦੇ ਦਾਂਗੇ, ਤਲਵੰਡੀ ਸਾਬੋ ਨੂੰ ਦੇ ਦਾਂਗੇ। ਕਿਸੇ ਨੇ ਨਹੀਂ ਕੀਤਾ। ਪਰ ਇਹ ਤਿੰਨੇ ਸਿੱਖ ਧਰਮ ਦੇ ਤਖਤ ਜਿਹੜੇ ਆ ਪੰਜਾਬ ਦੀ ਧਰਤੀ ਤੇ ਪੈਂਦੇ ਆ, ਔਰ ਤਿੰਨਾਂ ਸ਼ਹਿਰਾਂ ਨੂੰ ਸੀਐਮ ਸਾਹਿਬ ਨੇ ਪਵਿੱਤਰ ਸ਼ਹਿਰ ਜਿਹੜਾ ਉਹ ਕਰਾਰ ਦੇ ਕੇ ਉਹਦਾ ਅੱਜ ਨੋਟੀਫਿਕੇਸ਼ਨ ਜਿਹੜਾ ਕਰਤਾ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਔਰ ਦੁਨੀਆ ਭਰ ਦੇ ਸਿੱਖਾਂ ਨੂੰ ਵਧਾਈ ਦੇਣਾ ਚਾਹੁੰਦਾ, ਦੁਨੀਆ ਭਰ ਦੇ ਪੰਜਾਬੀਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਮੇਰੇ ਮੁੱਖ ਮੰਤਰੀ ਨੇ, ਸਾਡੇ ਮੁੱਖ ਮੰਤਰੀ ਨੇ ਜੋ ਕਿਹਾ ਸੀਗਾ ਉਹ ਕਰਕੇ ਦਿਖਾਤਾ। ਬਹੁਤ ਸਾਰੇ ਮੁੱਖ ਮੰਤਰੀ ਜਿਹੜੇ ਪੰਥ ਦੀ ਸਿਆਸਤ ਕਰਦੇ ਸੀ, ਉਹ ਆਪਣੇ ਲਈ ਫਖਰੇ ਕੌਮ ਦਾ ਅਵਾਰਡ ਤਾਂ ਲੱਭਦੇ ਰਹੇ, ਪਰ ਉਹਨਾਂ ਨੇ ਇਹ ਸ਼ਹਿਰਾਂ ਨੂੰ, ਇਹ ਤਖਤ ਵਾਲੇ ਸ਼ਹਿਰਾਂ ਨੂੰ ਜਿਹੜਾ ਕਦੀ ਪਵਿੱਤਰ ਕਰਾਰ ਨਹੀਂ ਸੀ ਦਿੱਤਾ, ਜਦੋਂ ਕਿ ਉਹਨਾਂ ਦੇ ਹਰ ਚੋਣ ਮੈਨੀਫੈਸਟੋ ਦੇ ਵਿੱਚ ਹੁੰਦਾ ਸੀਗਾ। ਪਰ ਅੱਜ ਸਾਡੇ ਮੁੱਖ ਮੰਤਰੀ ਨੇ ਜੋ ਕਿਹਾ ਸੀਗਾ ਉਹ ਕਰ ਦਿੱਤਾ, ਉਹ ਕਰਕੇ ਦਿਖਾਇਆ। ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਇਸ ਤਖਤਾਂ ਨੂੰ, ਤਖਤਾਂ ਵਾਲੇ ਸ਼ਹਿਰਾਂ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਤੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਕਰਾਰ ਦੇ ਕੇ ਅੱਜ ਉਹਦਾ ਨੋਟੀਫਿਕੇਸ਼ਨ ਕਰਨ ਦਾ ਬਹੁਤ ਬਹੁਤ ਧੰਨਵਾਦ ਕਰਦਾ।